ਮੈਂ ਕਿਹਾ ਇਹਨੂੰ ਅੱਜ ਤੈਨੂੰ ਅੱਜ ਘਲਾ ਦੇਣਾ ਤੇਰੀ ਮੰਮੀ ਨੇ
ਕਿੱਥੇ ਪੇਕੇ ਘੱਲਣਾ ਨਹੀਂ ਘੱਲਣਾ ਅਜੇ ਅਜੇ ਰੱਖਣਾ ਹੀ
ਨਹੀਂ ਉਹਨੂੰ ਨਹੀਂ ਘਲਾਉਣਾ ਆਪਾਂ ਰੱਖ ਲੈਣਾ। ਨਹੀਂ ਇਹ ਤੁਹਾਨੂੰ ਬੜਾ ਚੇਤਾ ਵਾ ਵੀ ਉਹਨੂੰ ਪੇਕੇ ਘਲਾ ਦੇਣਾ ਰੱਖਣਾ ਤੇ ਤੁਹਾਨੂੰ ਮਾਸਾ ਨੀ ਤੁਹਾਨੂੰ ਤਿੰਨਾਂ ਜਾਣੀਆਂ ਨੂੰ ਸ਼ਰਮ ਆਉਂਦੀ
ਅਜੇ ਰੱਖਣਾ ਵਾ। ਸਹੁਰੇ।
ਕਾਹਦਾ
ਹੋਣੀ।
ਕਾਹਦਾ ਕਾਹਦੀ
ਕਾਹਦੀ ਸ਼ਰਮ ਨਹੀਂ ਆਉਂਦੀ
ਹਾਂ ਹੈ ਬਰਥਡੇ ਕਿਹਨੇ ਨਹੀਂ ਵਿਸ਼ ਕੀਤੀ ਮੈਨੂੰ?
ਹੈਪੀ ਬਰਥਡੇ
ਆ
ਹਾਂ।
ਸਾਨੂੰ ਪਤਾ ਹੀ ਨਹੀਂ
ਹਾਏ
ਸਾਨੂੰ ਦੱਸਿਆ
ਨਹੀਂ ਨਹੀਂ ਦੱਸਿਆ ਦੱਸਿਆ ਮੈਨੂੰ ਸਵੇਰੇ ਯਾਦ
ਕਿੱਦਣ ਦਾ ਮੈਂ ਰੌਲਾ ਪਾਉਣ ਡਈ।
ਉਹ ਇਹਦਾ ਇਰਾਦਾ ਪਾਰਟੀ ਨਾ
ਹੀ
ਕਿਤੇ ਉਦਾਂ ਕਹਿਤਾ ਹੋਣਾ ਮਾੜਾ ਮੋਟਾ ਕਿ ਨਹੀਂ
ਕਰਨੀ ਪਊਗੀ
ਨਹੀਂ ਨਹੀਂ ਸਵੇਰੇ
ਹਾਏ।
ਦਿਮਾਗ 'ਚ
ਮੈਨੂੰ ਯਾਦ ਹੀ ਜਿਵੇਂ ਕਰ ਉੱਠੀ ਮੈਂ ਕਿਹਾ ਹੈਪੀ ਤੇ ਮੈਂ ਹੈਪੀ ਬਰਥਡੇ ਕਰਨਾ ਵਾ ਹੈਪੀ ਬਰਥਡੇ ਟੂ you
happy birthday
Thank you
happy birthday to
ਮਾਲਕ ਤੈਨੂੰ ਤੰਦਰੁਸਤੀਆਂ ਰੱਖੇ
thank you thank you ਵੇਖ ਲਓ ਮੇਰੇ ਵਰਗਾ ਕੋਈ ਹੋਊਗਾ।
you ਸੌ ਸਾਲ ਜੀਓ ਤਰੱਕੀਆਂ ਕਰੋ ਹੱਸਦੇ ਵਸਦੇ ਰਹੋ
ਆਹੋ ਉਹ ਜਵਾਬ ਦੱਸ ਕੇ
ਮੇਰੇ ਵਰਗਾ ਕੋਈ ਹੋਊ, ਆਪੇ ਦੱਸ ਕੇ ਹੈਪੀ ਬਰਥਡੇ ਵਿਸ਼ ਲੈਣ ਡਈ।
ਨਹੀਂ ਤੇ ਆਪੇ ਦੱਸੀ ਤਾਂ ਸਾਨੂੰ ਵੀ ਪਤਾ ਹੁਣ ਤੇਰਾ ਬਰਥਡੇ ਕਦੋਂ ਹੀ
ਆਹੋ।
ਕਿਉਂ ਮੈਂ ਕਿਦਾਂ
ਕਦੋਂ ਨਹੀਂ ਹਨਾ
ਹੋਰ ਕਿਆ ਸਾਡੇ ਕੋਲ ਸਰਟੀਫਿਕੇਟ ਆ?
ਦਾ ਰੌਲਾ ਪਰ ਮੈਂ ਸਾਬੀ ਕਿਦਾਂ ਦਾ ਰੌ-
ਆਹੋ ਸਾਨੂੰ ਵੀ ਪਤਾ ਕਦੋਂ ਹਨਾ ਸਾਬੀ ਹਾਂ ਮੇਰੇ ਨਾਲ ਸਪੋਰਟ ਕਰਿਆ ਕਰ ਸਾਬੀ ਤੂੰ
ਆਹੋ
ਨਾ ਕਿਦਾਂ ਦਾ ਰੌਲਾ
ਹਾਂ।
ਆਹੋ
ਪਾਉਣ ਡਈ ਮੈਂ?
ਫਿਰ ਵੀ ਮੈਂ ਤੇਰੀ ਮਾਂ ਆਂ।
ਮੈਂ ਕਿਦਾਂ ਦਾ ਰੌਲਾ ਪਾਉਣੀ ਮੇਰਾ 20 ਤਰੀਕ ਨੂੰ ਜਨਮ ਦਿਨ 20 ਤਰੀਕ ਨੂੰ ਜਨਮ ਦਿਨ ਮੇਰਾ।
ਨਹੀਂ ਨਹੀਂ ਪਤਾ ਪਰਸੋਂ ਨੂੰ ਦੱਸਿਆ ਦੱਸਿਆ ਸੀ ਪਰ ਦਿਮਾਗ ਆਹ ਫੇਰ ਚੇਤਾ ਹੁੰਦਾ
ਉਹ ਜਨਮ ਦਿਨ ਤੇ ਤਾਂ ਹੁੰਦਾ ਜੇ ਕੋਈ ਪਾਰਟੀ ਪੂਰਟੀ ਰੱਖੀ ਹੁੰਦੀ ਪਾਰਟੀ ਤੇ ਰੱਖੀ ਨਹੀਂ ਹੁੰਦੀ ਕੋਈ
ਪਾਰਟੀ ਕਰ ਲੈਨੇ ਅੱਜ ਦੁਪਹਿਰੇ ਕਰਾਂਗੇ ਪਾਰਟੀ ਹਲੇ ਕਿਹੜੇ ਦੁਕਾਨਾਂ ਖੁੱਲ ਗਈਆਂ।
ਨਹੀਂ ਜੇ ਪਾਰਟੀ ਕਰੀ ਫਿਰ ਗਿਫਟ ਵੀ ਦਵਾਂਗੇ ਨਾ
ਆਹ
ਗਿਫਟ ਦੇ ਦਾਂਗੇ ਉਹ ਇਹਦਾ ਸੂਟ ਸਾਟ ਪੈਕ ਕਰਕੇ ਦੇ ਦਾਂਗੇ
ਐਦਾਂ ਥੋੜਾ ਦੇਣੇ
ਆਹ
ਕੀ ਪਤਾ ਹੀ ਸਰਪ੍ਰਾਈਜ਼
ਇਹਦਾ ਸੋਚ
ਹਾਂ, ਜਿਹਨੂੰ ਚੇਤਾ ਨਹੀਂ ਚੌਣੇ ਨੂੰ।
ਨਾ।
ਚੌਣੇ ਨੂੰ ਚੇਤਾ ਨਹੀਂ ਉਹਦੀ
ਕੋਈ ਪਤਾ ਨਹੀਂ ਕੋਈ ਪਤਾ ਨਹੀਂ
ਵੇਖੋ ਓਏ ਵੇਖੋ ਚੰਗੀ ਕਰਨ ਦੇ ਸਾਡੀ ਸੱਸ ਮਾਂ ਤੇਰੀ ਥੋੜੀ ਬਹੁਤੀ ਸੋਚ ਕੇ ਗੱਲ ਕਰ
ਸਰਪ੍ਰਾਈਜ਼ ਰੱਖਿਆ। ਹਾਂ। ਆਹੋ।
ਆਹੋ ਮੈਂ ਵੀ ਚਾਚੀ ਸਾਸ ਵਾਂ।
ਥੋੜੀ ਬਹੁਤੀ ਸੋਚ ਕੇ ਗੱਲ ਕਰ
ਆਹ ਸਾਡੇ ਸੱਚੀ ਵਿੱਚ ਮੇਰੀ ਚਾਚੀ ਆ। ਇਹ ਸਾਡੇ ਸੱਚੀ ਵਿੱਚ ਮੇਰੀ ਚਾਚੀ ਸੱਸ ਵਾ।
ਆਹੋ ਆਹ
ਸਾਡੇ ਟੱਬਰ ਚੋਂ।
ਸਾਡੇ ਟੱਬਰ ਚੋਂ।
ਸਾਡੇ ਟੱਬਰ
ਟੱਬਰ ਦਾ ਨਾਂ ਨਹੀਂ ਲੈਣਾ ਬੜਾ ਖਤਰਨਾਕ ਨਾਂ ਜੇ।
ਨਹੀਂ ਟੱਬਰ ਦਾ ਨਾਂ ਨਹੀਂ ਲੈਣਾ
ਆਹੋ।
ਚਲੋ
ਚਲੋ ਵਧੀਆ ਵਾ, ਮੈਂ ਆਪ ਹੀ ਵਿਸ਼ ਕਰਨ ਦੀ ਵਧਾਈਆਂ ਲੈਣ ਡਈ ਵੀ ਮੈਨੂੰ ਬਰਥਡੇ ਵਿਸ਼ ਕਰੋ।
ਹਾਂ
ਵਧੀਆ ਵਾਂਗੇ
ਤੇ ਮੇਰਾ ਫਤਿਹ ਕੀ ਕਹਿੰਦਾ ਮੰਮਾ ਅੱਜ ਤੇਰਾ ਜੰਮਣ ਦਿਨ ਵਾ। ਤੇ ਉਹ ਰੋਣੇ ਪਾ ਕੇ ਬੈਠਾ ਵਾ ਵੀ ਮੇਰਾ ਬਰਥਡੇ ਕਿਉਂ ਨਹੀਂ ਆ?
ਜੰਮਣ ਦੇ ਨਾਲ ਨਹੀਂ ਜਨਮ ਦਿਨ ਉਹਨੂੰ ਪਤਾ ਕੀ ਹੁੰਦਾ ਉਹਨੂੰ ਹੋਰ ਕਿਸੇ ਗੱਲ ਦਾ ਲਾਲਚ ਨਹੀਂ ਹੁੰਦਾ ਕੇਕ ਦਾ ਕੱਟਣ ਦਾ ਤੇ
ਕੇਕ ਕੱਟਣ ਦਾ। ਹਾਂ
ਹਾਂ
ਖਾਣ ਦਾ ਹੁੰਦਾ ਆ
ਖਾਣ ਦਾ। ਤੇ ਰੋਣ ਡਿਆ ਅੱਜ ਕਿ ਮੇਰਾ ਜਨਮ ਦਿਨ ਨਹੀਂ ਰਾਤ ਪਰੇਨ ਦੀਦੀ ਨੇ ਫੋਨ ਕੀਤਾ ਵੀ ਆਂਦਾ ਰੋਣ ਡਿਆ ਪਿਆ ਵੀ ਮੇਰਾ ਜਨਮ ਦਿਨ ਫਿਰ ਗੁਰਜੀਤ ਨੇ ਤੇ ਉਹਨੂੰ ਉਹਨੂੰ ਵਿਸ਼ ਕੀਤਾ।
ਹਾਂ ਬੱਚੇ ਤੂੰ ਲਿਆ ਕੇ ਦੇ ਦੇਣਾ ਪੇਸਟੇ ਚ ਕੇਕ ਲੈ ਆਵਾਂ।
ਆਂਦਾ ਭੂਈ ਮੈਂ ਆਂਦੀ ਕੀ ਲਿਆਈਏ ਭੂਈ? ਮੇਰੇ ਸਪਾਈਡਰਮੈਨ ਵਾਲਾ ਕੇਕ ਲਿਆ ਆਂਦੇ ਲੱਲਾ ਪੈ ਗਿਆ ਹੀ ਪੰਗਾ। ਨਾ ਲੱਭੇ ਤੇ ਨਾ ਜਾਣ ਛੁੱਟੇ।
ਚਲ ਇੱਕ ਦਿਨ ਤੇ ਕੱਢਣਾ ਚਾਹੀਦਾ
ਨਾ।
ਚਲੋ ਕੋਈ ਨਹੀਂ।
ਆ ਗਏ ਜਦੋਂ ਉਹ ਰਹਿ ਗਿਆ।
ਕੀ ਗੱਲ ਆ?
ਸੋਹਣਾ ਸੁਨੱਖਾ ਗੱਭਰੂ ਜਵਾਨ।
ਆਹੋ ਗੱਭਰੂ ਜਵਾਨ ਬਲਜੀਤ ਦੀਦੀ ਵਰਗਾ।
ਕੌਣ?
ਅੰਮ੍ਰਿਤ
ਅਮਰਤ
ਜਵਾਨ।
ਹੂੰ ਸੁੱਖ ਨੇ ਲਿਆਂਦੇ ਆ ਬਰਗਰ ਬਰਗਰ
ਬਰਗਰ। ਸਾਬੀ ਅੱਧਾ ਦੇਣਾ ਹੀ ਬਰਗਰ ਆ।
ਹੈ
ਤੂੰ ਸਾਰਾ ਹੀ ਖਾ ਮੈਂ ਨਹੀਂ ਖਾਣਾ।
ਨਹੀਂ ਨਹੀਂ ਅੱਧਾ।
ਮੈਂ ਨਹੀਂ ਖਾਣਾ।
ਇਹ ਕੋਈ ਹੋਰ ਖਾ ਲੂਗਾ ਹੋਰ।
ਭੂਆ ਨੂੰ ਵੀ ਦੇ ਆਓ ਉਧਰ
ਭੂਆ ਨੂੰ ਵੀ ਦੇ ਉਹਦਾ ਲਿਆਂਦਾ ਵਾ।
ਭੂਆ ਨੂੰ ਫੁੱਫੜ ਖਾ ਲੈਣ
ਅੱਧਾ ਅੱਧਾ।
ਮੈਂ ਸਾਇਲੈਂਟ ਜਾ ਯਾਰ ਮੈਂ ਇੱਥੇ ਰਿਕਾਰਡ ਥੋੜੀ ਕਰਨ ਡਿਆ ਵਾਂ ਗੱਲ ਵੀ ਕਰ ਲੋ ਕੋਈ।
ਮੂੰਹ ਜਿਹੜੇ ਬਰਗਰ ਪਾਏ ਆ।
ਗੱਲਾਂ ਕੀ ਕਰਨੀਆਂ ਮੂੰਹ ਦੇ ਵਿੱਚ ਬਰਗਰ ਤੁੰਨੇ ਆ ਪਰ ਮੈਂ ਇਕੱਲੀ ਹਜੇ ਖਾਣ ਵਾਲੀ ਆ
ਆ ਲੈ ਆਂਟੀ ਤੂੰ ਖਾ
ਹੂੰ।
ਕਿਉਂਕਿ ਆਂਟੀ ਤਾਂ ਨਹੀਂ ਖਾਂਦੀ ਆਂਟੀ ਨੇ ਮੂੰਹ ਵੱਡਾ ਦੇਣਾ।
ਨਹੀਂ ਆਂਟੀ ਨੇ ਚੱਲ ਖਾ ਹੀ ਲੈਣਾ ਉਹਦੀ ਕੋਈ ਗੱਲ ਮੈਨੂੰ ਸੋਚ ਦਾ ਆਉਂਦਾ ਵੀ ਕਾਲੀ ਕਿਉਂ ਆ
ਬਹੁਤ ਬਹੁਤ ਤੇਰਾ ਧੰਨਵਾਦ ਕੁੜੀਏ ਕਿ ਤੂੰ
ਹੂੰ।
ਮੰਗ ਕੇ ਬਰਗਰ ਖਾਦੇ
ਮੰਗ ਕੇ 버ਗਰ ਖਵਾ ਲਿਆ ਸਾਨੂੰ ਤੇ ਤੂੰ ਕੀ ਹਜ਼ਾਰਾਂ ਸਾਲ ਜੀਵੇਂ
ਆਹੋ ਈਓ ਚੱਲ 버ਗਰ ਤੇ ਖਵਾਲਤਾ ਨਾ।
ਨਹੀਂ ਉਹ ਸੁੱਖ ਦਾ ਪਹਿਲਾਂ ਆਈਡੀਆ ਸੀ ਮੈਨੂੰ ਸੁੱਖ ਨੇ ਫੋਨ ਕੀਤਾ ਸੀ।
ਐਦਾਂ ਨਹੀਂ ਮੈਂ ਖਵਾ ਲੈਣਾ ਮੈਂ ਮੈਨੂੰ ਪੰਜ ਪੰਜ ਸੌ ਰੁਪਈਆ ਦਿਓ ਹੁਣ।
ਹੂੰ
ਸੁੱਖ ਆਂਦੀ ਕਿ ਮੈਂ ਆਂਟੀ ਬਰਗਰ ਕੀ ਲਿਆਵਾਂ ਖਾਣ ਨੂੰ ਮੈਂ ਕਿਹਾ ਤੂੰ ਨਹੀਂ ਮੇਰੇ ਨਾਲ ਸਲਾਹ ਕੀਤੀ ਸੁੱਖ ਨੇ ਮੈਂ ਝੂਠ ਨਹੀਂ ਬੋਲਦੀ ਪੁੱਛ ਲਓ ਭਾਵੇਂ।
ਆਂਟੀ ਸੌਸ ਗੁੜ ਵਾਲੀ ਆ। ਹੂੰ
ਵੀ ਕੀ ਖਾਣਾ ਆਂਟੀ ਤੁਸੀਂ ਮੈਂ ਕਿਹਾ ਤੂੰ ਕੁਛ ਨਾ ਕਰ ਜ਼ਿਆਦਾ ਖਰਚਾ ਨਾ ਕਰ ਤੂੰ ਬਰਗਰ ਲੈ ਆਈ।
ਹੂੰ
ਉਦੋਂ ਨੂੰ ਅਜੇ ਅਸੀਂ ਆਏ ਆ ਤੇ ਰੌਲਾ ਪੈ ਗਿਆ ਵੀ ਕੀ ਲਿਆਂਦਾ ਕੀ ਲਿਆਂਦਾ ਤੇ ਫਿਰ ਉਹ ਛੇਤੀ ਜਾਣਾ ਪੈ ਗਿਆ।
ਹੂੰ ਮੈਂ ਕਿਹਾ ਵੀਡੀਓ ਪਾਵਾਂਗੇ ਫਿਰ ਲਿਆਵਾਂਗੇ
ਫੇਰ ਲਿਆਉਣੇ ਆ ਇਹ ਗੱਲ ਮੇਰੇ ਨਾਲ ਸੁੱਖ ਨੇ ਫੋਨ ਤੇ ਹੋਇਆ ਸੀ ਕਨੈਕਟ ਤੇ ਜੇ ਤੁਹਾਡੇ ਨਾਲ ਕਰਦੇ ਆ ਤੁਸੀਂ ਦੱਸ
ਹੂੰ
ਕਨੈਕਟ ਹੋਇਆ ਜੀ ਇਹਨੂੰ
ਦੇਣਾ ਆ ਵੀ ਕੀ ਖਾਣਾ ਕੀ ਨਹੀਂ ਹਨਾ।
ਹਾਂ। ਵੀਰੇ ਸਿਆਣਾ ਬੰਦਾ ਇਹਨਾਂ ਦੀ ਸਲਾਹ ਲਈ ਸੀ ਮੈਂ ਸਮਝ ਲੱਗੀ?
ਹੂੰ
ਪਰ ਮੈਂ ਵਾਕਿਆ ਹੀ ਨਹੀਂ ਖਾਣ ਡਈ ਮੇਰੇ ਕੋਲ ਨਹੀਂ ਖਾਧਾ ਜਾਣਾ ਵੀਡੀਓ ਵਿੱਚ।
ਸਹੀ ਗੱਲ
ਕਿਉਂ
ਮੈਂ ਨਹੀਂ ਖਾਣਾ ਮੇਰੇ ਵੱਲ ਲਿਆਈ ਨਾ।
ਕਾਲੋ
ਨਾ ਮਤਲਬ ਹੀ ਨਹੀਂ।
ਸੁੱਖ ਤੂੰ ਵੀ ਥੋੜਾ ਖਾ।
ਮੈਂ ਨਹੀਂ ਖਾਣਾ ਖੁਣਾ ਮੈਂ ਤੈਨੂੰ ਕਹਿ ਤਾ ਜਦੋਂ ਨਹੀਂ ਖਾਣਾ ਸੁੱਖ।
ਬੁਰਕੀ ਲੈ ਲੈ ਇਹਨੂੰ ਕੀ ਹੋਇਆ ਕਿਉਂ ਮੈਂ ਕਿ ਬੁਰਕੀ ਲੈ ਲਾ।
ਬੁਰਕੀ ਲੈ ਲਾ ਆਂਦੀ ਬੁਰਕੀ ਹਾਏ ਵੀ ਉਹਦਾ ਤੇ ਜਨਮ ਦਿਨ ਹੀ ਆਇਆ ਤੇ ਪਿਆਰ ਨਾਲ ਤੈਨੂੰ ਬੁਰਕੀ ਦੇਣ ਡਈ।
ਕੋਈ ਨੀ।
ਪਤਾ ਨਹੀਂ ਇਹ ਸਵੇਰ ਦਾ ਸੜਿਆ ਅੱਜ।
ਮੈਂ ਨਹੀਂ ਖਾਦਾ ਆਂਟੀ ਕੋ
ਸੜਿਆ ਵਾ
ਮੂੰਹ ਬਣਿਆ ਹੋਇਆ ਦਾ ਮੂੰਹ ਕੀ
ਚੱਲ ਲਿਆ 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 ਬਾਬਾ ਲਿਆ ਲਿਆ ਆ ਲੈ ਆ ਲੈ।
ਆਂਦਾ ਨਾ ਕਿਉਂ ਆਂਦਾ ਨਾ ਕਿਉਂ ਜੰਮਪੀ ਏ ਵੇ ਉਹ ਤੂੰ ਬੋਲੀ ਪਾ ਦੇ ਮੈਂ ਨਾ ਜੰਮਦੀ ਤੇ ਕਿੱਥੋਂ ਵਿਆਹੀ ਦਾ ਵਿਆਹੇ ਦਾ ਆਹੋ, ਜੇ ਮੈਂ ਨਾ ਜੰਮਦੀ ਤੇ ਕਿੱਥੋਂ ਵਿਆਹੀ ਦਾ
ਆ ਵਿੰਦਰੰਜਣਾ ਕਿੱਥੋਂ ਵਿਆਹ ਬੰਦਾ ਜੰਮਦੀ ਕਿੱਥੋਂ ਵਿਆਹ ਕਰਦਾ?
ਹੂੰ
ਮੇਰੇ ਵਰਗੀ ਤੈਨੂੰ ਲੱਭੀ ਵੀ ਨਾ।
ਨਾ।
ਹੂੰ
ਮਾਪਿਆਂ ਦੇ ਘਰ ਡੱਬੀਆਂ ਬਥੇਰੀਆਂ ਕਿਦਾਂ ਦੇ?
ਮੇਰੇ ਵਰਗੀ ਜੰਮੀ ਵੀ ਨਾ।
ਨਹੀਂ ਮਾਪਿਆਂ ਦੇ ਘਰ ਡੱਬੀਆਂ ਬਥੇਰੀਆਂ ਸਹੁਰਿਆਂ ਦੇ ਘਰ ਡੱਬੀ ਵੀ ਨਾ।
ਲੜੀ ਲਾ ਲੱਲੀ ਭਾਈ
ਮੇਰੇ ਵਰਗੀ ਮੇਰੇ ਵਰਗੀ ਕੋਈ ਲੱਭੀ ਵੀ ਨਾ ਮੇਰੇ ਵਰਗੀ। ਏਦਾਂ ਕਹਿ ਇਹਨੂੰ ਗਾਂਹ ਬਾਹਾਂ ਕਰ ਕਰਕੇ
ਹੋਰ ਤੇ
ਆਂਟੀ
ਇੰਜ ਕਰ
ਹੋਰ ਮੈਂ
ਪਤਾ ਨਾ ਇਹ ਜਨਾਨੀ ਨੂੰ ਵਹਿਮ ਆ।
ਹੂੰ।
ਚੰਗਾ ਭਲਾ ਬੰਦਾ ਵਾ ਨਾ ਮਾੜੀ ਵੀ ਲੜ ਪਈ।
ਹਾਂ
ਉਹ ਤੇਰੇ ਮੈਂ ਵੀ ਨਹੀਂ ਵੱਸਦੀ ਆ।
ਹੂੰ। ਆਹੋ ਇਹ ਇਹ ਬੜੀਆਂ ਗੱਲਾਂ ਹੁੰਦੀਆਂ ਨਾ।
ਜੇ ਕੋਈ ਹੋਰ ਹੁੰਦੀ ਦੋ ਦਿਨ ਨਹੀਂ ਕੱਢਣੇ। ਏਦਾਂ ਕਹਿਣਾ ਸੀਗਾ
ਹਮ, ਮੈਂ ਸਾਬੀ ਨੂੰ ਆਂਦੀ ਨਹੀਂ ਕੋਈ ਹੋਰ ਹੁੰਦੀ ਤੇਰਾ ਖਰਚਾ ਕਰਾਉਂਦੀ ਤੈਨੂੰ ਪਤਾ ਲੱਗਦਾ।
ਹੂੰ।
ਮੈਂ ਤੇਰਾ ਖਰਚਾ ਨਹੀਂ ਕਰਾਉਂਦੀ।
ਹੈ
ਨਹੀਂ ਉਹ- ਇਹ ਵੀ ਇਹ ਵੀ ਫਿਰ ਬੋਲੀ ਹੈਗੀ ਤੇਰੇ ਵਰਗੀਆਂ ਹੋਰ
ਜੋਤੀ ਜੋਤੀ ਐਕਸਪ੍ਰੈਸ਼ਨ ਦੇ ਕੇ। ਕਿੱਦਾਂ
ਕਿੱਦਾਂ?
ਹੈ ਖਰਚਾ ਨਹੀਂ ਕਰਾਉਂਦੇ।
ਕਿਹੜਾ ਕਰਾਉਂਦੀ ਬਾਂਦਰੀਏ?
ਤੇਰੇ ਕੋ- ਉਹਦੇ ਹੱਥਾਂ ਥਾਣੀ ਸੂ ਇਹਦੇ ਹੱਥਾਂ ਥਾਣੀ ਸੂਟ ਲੰਘ ਲੰਘ ਜਾਣ ਡੇ
ਤੇ ਸਾਨੂੰ ਨਾ ਕਹਿ ਦਿਓ ਹਾਂ
ਇੱਕ ਮਿੰਟ ਉਹ ਅਮ, ਕੈਮਰੇ ਆਉਣ ਚ ਦੱਸੂਗਾ ਵੀ ਇਹ ਸੂਟ ਜ਼ਿਆਦਾ ਬਣਾ ਕੇ ਦਿੰਦਾ ਕਿ ਮੇਰੇ ਰਿਸ਼ਤੇਦਾਰ ਜ਼ਿਆਦਾ ਮੈਨੂੰ ਸੂਟ ਦਿੰਦੇ।
ਆਹ ਗੱਲ ਤੇ ਮੇਰੇ ਗਲਤ ਵਾ।
ਗਲਤ ਕਿਉਂ?
ਆਪ ਕਹਿ ਕਹਿ ਕੇ ਸਾਰਾ ਕੰਮ ਕਰਵਾ ਕੇ ਦਿੰਦੇ ਸੁੱਖ ਤੇਰਾ ਰੰਗ ਬੜਾ ਨੇ
ਮੈਂ ਆਪ ਹੀ ਮੰਗ ਲੈਂਦੀ ਹੁੰਦੀ ਸੂਟ ਉਹਨਾਂ ਕੋਲੋਂ।
ਹੈ ਜੋਤੀ
ਤੇਰਾ
ਸੂਟ ਬਣਾ ਦਿਓ
ਜੋਤੀ
ਰੰਗ ਨਹੀਂ ਸਹੀ ਲੱਗਣ ਡਿਆ ਸੁੱਖ ਤੂੰ ਵੀ ਬਲੀਚ ਕਰਾ ਲੈ ਮੈਂ ਡਿਆ ਕਰਾਉਣ ਤੂੰ ਵੀ ਕਰਾ ਲੈ ਨਾਲ ਹੀ।
ਮੈਨੂੰ
ਬਿਲਕੁਲ ਸਹੀ ਗੱਲ ਆ, ਸਹੀ ਗੱਲ ਆ।
ਆਹ ਤੇ ਗੱਲ ਗਲਤ ਵਾ ਫਿਰ। ਨਹੀਂ ਸਾਬੀ ਬਹੁਤ ਦਿਲ ਦਾ ਸਾਫ਼ ਹੈ ਏਡੀ ਗੱਲ ਨਹੀਂ ਆ ਰੰਗ
ਹਾਂ
ਸਿਆਣਿਆਂ ਨੇ ਮੁਰਗਾ ਬੋਲੇ ਖੱਫਣ ਵਾਲੇ
ਦਾ ਭਾਵੇਂ ਸਾਵਲਾ ਹੀ ਆ ਵੇ ਮੁੰਡਿਆ ਰੰਗ ਦਾ ਭਾਵੇਂ ਸਾਵਲਾ ਹੀ ਆ ਦਿਲ ਦਾ ਬਹੁਤ ਸਾਫ਼ ਆ।
ਆਹੋ।
ਆਂਟੀ ਰੰਗ ਦੇ ਸਾਵਲੇ ਦੀ ਗੱਲ ਦੀਦੀ ਮੈਂ ਦਾਦਾ ਮੈਂ ਨਾ ਪਰਸੋਂ ਅੱਜ ਦਿਨ ਕਮੈਂਟਰੀ ਕਰਨ ਹੋਣ ਗਿਆ ਨਾ ਕਾਕੇ ਕਾਕੇ ਦੇ ਗਾਣੇ ਆ ਗਏ।
ਆਲਾ ਯਾਰ ਮੇਰਾ
ਚਲ
ਅੱਛਾ ਦੀਦੀ ਰੰਗ ਦੇ ਸਾਵਲੇ ਦੀ ਗੱਲ ਦੱਸਾਂ।
ਹੂੰ
ਪਰਸੋਂ ਜੇ ਮੈਂ ਕਮੈਂਟਰੀ ਕਰਨ ਗਿਆ ਤੇ ਆਉਣ ਟਾਈਮ ਵਾਪਸ ਤੇ ਕਾਕੇ ਦੇ ਗਾਣੇ ਆ ਗਏ ਉੱਤੇ ਜਿਹੜਾ ਸਿੰਗਰ ਆ।
ਹੂੰ ਹੂੰ
ਵੇਲੋ ਦਾ ਰੰਗ। ਤੇ ਗਾਣੇ ਆਪ ਲਿਖਦਾ ਇੱਕ ਇੱਕ ਲਫ਼ਜ਼ ਹੋ।
ਵੀਰਾ ਤੇਰਾ ਬਰਗਰ ਪਿਆ ਈ
ਗੁਲਾਬ ਉਹਦੇ ਗਾਣੇ ਮੈਨੂੰ ਬਹੁਤ ਸੋਹਣਾ ਇੱਕ ਜਿਹੜਾ ਉਹ ਗਾਣਾ ਨਹੀਂ ਉਹਦਾ ਹੈਗਾ
ਮੈਨੂੰ ਇਦਾਂ ਲੱਗਦਾ ਨਾ ਗੁੜ ਵਾਲੀ ਤੇ ਮਿਰਚ ਵਾਲੀ ਆ।
ਹੈਂ
ਗੁਲਾਬਾਂ ਦਾ ਗੁਲਾਬਾਂ ਦੀ ਮਹਿਕ
ਮੈਂ ਵੀ ਪਾ
ਹਾਂ।
ਵਾਲਾ ਬੜਾ ਸੋਹਣਾ ਲੱਗਦਾ ਮੈਨੂੰ ਉਹਦਾ।
ਦੀਦੀ ਪਹਿਲਾਂ ਇੱਕ ਵਾਰੀ ਮੇਰੀ ਰੀਸ ਕਰੀ ਮਾੜੀ ਜੀ
ਮੈਂ ਕਿਹਾ ਐਂਡੀ।
ਹੂੰ
ਕਿਸੇ ਨੇ ਕਿਹਾ ਸੁੱਖ ਬਲਜੀਤ ਦੀਦੀ ਨੇ ਤੇਰੀ ਡਿੱਟੋ ਰੀਸ ਕੀਤੀ ਭੰਗੜੇ ਦੀ ਮਾੜੀ ਜੀ ਕਰੀ।
ਕਿਹੜੀ ਕਿੱਦਾਂ?
ਜਿਹੜਾ ਮੈਂ ਮੈਂ ਉਹ ਮਾਝੇ ਦੀ ਮੁਹੱਬਤ ਦੇ ਪੇਸ਼ ਕੀਤਾ। ਜਿਹੜਾ ਏਦਾਂ ਏਦਾਂ ਦੋ ਦਿਨ ਕੀਤਾ ਸੀ ਸੇਮ
ਆਹੋ ਆਹੋ
ਕਿਸੇ ਨੇ ਕਮੈਂਟ ਕੀਤਾ ਸੇਮ ਬਲਜੀਤ ਦੀਦੀ ਨੇ ਤੇਰੀ ਰੀਸ ਕੀਤੀ
ਮੈਂ ਮੈਂ ਰੀਲਾਂ ਵੇਖਿਆ ਇਹਦੀਆਂ।
ਹੂੰ
ਕਿੱਦਾਂ ਕੀਤਾ ਸੀ ਦੱਸੀ
ਕਿੱਦਾਂ ਹੀ
ਤੇਰਾ ਡਿੱਗ ਪਿਆ ਇੱਕ ਦੂਜੀ ਦੇ
ਕਿਦਾਂ ਕਿਦਾਂ ਹੀ ਕਿ ਨਹੀਂ ਦੱਸ
ਤੇ ਆਪ ਰਘਬੀਰ ਵੀਰ ਦਾ ਵੀ ਦੱਸ ਕਿੱਦਾਂ ਬੰਦਾ ਉਹਦਾ ਵੀ ਦੱਸੀ।
ਹੂੰ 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 ਹੂੰ
ਉਹ ਤੂੰ ਦੱਸਦਾ ਸੀਗਾ
ਅਰੇ ਦੱਸਦਾ ਸੀ
ਉਹ ਇਹਨੂੰ ਦੱਸਿਆ ਨਹੀਂ
ਆ ਏਦਾਂ ਏਦਾਂ ਦੱਸੀ ਦੀਦੀ ਦੀਦੀ ਸੋਹਣਾ ਕਰਦੀ।
ਤੋੜ ਨਹੀਂ ਲਾਉਣੀ ਆਪਾਂ।
ਅੱਛਾ।
ਤੋੜ ਨੂੰ ਜੋ ਪਾ ਜਾਂਦਾ ਭਰਾ।
ਅੱਛਾ।
ਏਦਾਂ ਹੀ ਆ ਏਦਾਂ ਕਿ ਨਹੀਂ ਏਦਾਂ
ਪਾਉਂਦਾ ਤੇ ਹੈ ਹੀ ਆ ਨਾ।
ਦੱਸੋ ਭਾਜੀ।
ਦੀਦੀ ਦੀਦੀ ਉਹ ਜਿਹੜਾ ਤੇਰਾ ਬੁੱਗਾ।
ਲਿਆ
ਇਹ ਸਭ ਕੁਝ ਦੱਸਣਾ ਵਾ ਮੇਰੇ ਵਲੌਗ ਦੇ ਵਿੱਚ। ਤੇ ਜਦੋਂ ਮੈਂ ਸਿੱਧਾ ਹੋਇਆ ਨਾ ਫੇਰ ਮਰਦਾ ਨਹੀਂ ਦੋਵਾਂ ਨੇ।
ਹੂੰ
ਦੱਸਿਆ ਨਹੀਂ ਮੈਂ ਦੱਸਿਆ ਨਹੀਂ ਦੱਸਿਆ ਨਹੀਂ ਬੁੱਗਾ ਦੱਸਿਆ ਨੀ
ਲੈ ਵੀ ਐਡੀ ਦਿਲੋਂ ਮਾੜੀ ਨਾ ਸੁੱਖ ਹਨਾ? ਲੈ ਬਾਹਲੀ ਦਿਲੋਂ ਮਾੜੀ ਓ।
ਕਿਹੜੀ ਗੱਲੋਂ?
ਸਾਬੀ ਲੱਗ ਗਿਆ
ਮਾੜੀ ਆ ਕਿ?
ਲੋਕਾਂ ਗੱਲਾਂ ਖੋਲਦੀ ਸਾਰਿਆਂ ਦੀਆਂ।
ਹਾਂ।
ਸਭ ਲੱਗ ਪਤਾ ਲੱਗ ਗਿਆ
ਨਹੀਂ ਮੇਰਾ ਘਰ ਵਾਲਾ ਵਿਚਾਰਾ ਭੋਲਾ ਭਾਲਾ ਵਿਚਾਰਾ।
ਹੈ ਉਹ ਵੀ ਭੋਲਾ ਨਹੀਂ ਹੈ ਆ ਗੱਲ ਝੂਠੀ ਵੋਟ ਨਾ ਵਧਾਓ।
ਨਹੀਂ ਨਹੀਂ ਜਿਹਨੂੰ ਇਹ ਨਹੀਂ ਪਤਾ ਤੂੰ ਆਪੇ ਹਿਸਾਬ ਲਾ ਲਾ।
ਵੋਟ ਹਾਂ। ਹਾਂ।
ਇੱਕ ਬੰਦਾ ਹਸਪਤਾਲ 'ਚ ਬਿਮਾਰ ਪਿਆ ਵਾ।
ਹਾਏ ਮੇਰੇ ਕੋਲ ਨਹੀਂ ਖਾਧਾ ਜਾਣ ਡਿਆ
ਤੇ ਉਹਨੂੰ ਉਹ ਦੇਈ ਦੇ ਨਹੀਂ ਆ ਬੁੱਕੇ।
ਬੁੱਗੇ
ਬੁੱਕੇ ਦੇਈਦੇ ਆ। ਇੱਕ ਦਿਨ ਬੜਾ ਸੀਰੀਅਸ ਹੋਇਆ ਬੜਾ ਸੀਰੀਅਸ ਹੋਇਆ।
ਹਸਪਤਾਲ
ਮੈਂ ਪੜ੍ਹੀ ਇੰਨੀ ਨਹੀਂ ਆ ਪੜ੍ਹੇ ਇਹ ਜ਼ਿਆਦਾ ਵਾ
ਉੱਥੇ ਰੱਖ ਦੇ
ਹਾਂ।
ਇੰਟੈਲੀਜੈਂਟ ਵੀ ਬਹੁਤ ਆ ਮੈਨੂੰ ਕੱਖ ਨਹੀਂ ਆਉਂਦਾ
ਹਾਂ।
ਥੋੜੀ ਪਾ ਲਿਓ ਇਹਨੂੰ
ਮੈਂ ਉਹ ਲੋਕੀ ਮੈਨੂੰ ਇਹ ਨਾ ਕਮੈਂਟ ਕਰਨਾ ਵੀ ਦੀਦੀ ਬਹੁਤ ਹੈ ਨਾ ਇਹ ਨਹੀਂ ਗੱਲ ਇੱਕ ਮਜ਼ਾਕ ਮਸਤੀ ਸਾਡੀ ਦੋਵਾਂ ਜੀਆਂ ਦੀ
ਹਾਂ
ਦੋਵਾਂ ਦੀਆਂ ਦੀ
ਹਾਂ
ਬੜੇ ਸੀਰੀਅਸ ਹੋ ਗਏ। ਬਈ ਜਦੋਂ ਬਿਮਾਰ ਹੁੰਦੇ ਆ ਬੰਦੇ ਉਹ ਬੁੱਗੇ ਨਹੀਂ ਦੇ ਜਾਂਦੇ ਮੈਂ ਕਿਹੜੇ ਬੁੱਗੇ ਦੇ ਜਾਂਦੇ ਆ?
ਮੈਂ ਕਿਹੜਾ ਬੁੱਕੇ ਮੇਰੇ ਕੋਲ ਬੁੱਗੇ ਨਹੀਂ ਹੋਣੇ ਆ
ਫੇਰ ਮੈਨੂੰ ਆ ਗਿਆ ਚੇਤਾ ਮੈਂ ਕਿਹਾ ਉਹ ਬੁੱਕੇ ਹੁੰਦੇ ਆ ਭਰਾਵਾ।
ਬੁੱਕੇ ਬੁੱਕੇ।
ਆਹੋ।
ਜਿਹੜੇ ਫੁੱਲ ਫਲਾਵਰ ਹੁੰਦੇ ਫਲਾਵਰ ਦਾ ਉਹ
ਫਿਰ ਕੀ ਹੋ ਗਿਆ ਆਹ
ਫਲਾਵਰ ਹੁੰਦੇ ਆ
ਹਨਾ ਜਿਹੜਾ 에ਅਰਪੋਰਟ ਤੇ ਫੜਾਉਂਦੇ ਆ ਮੋਸਟ welcome ਲਈ
ਖਬਰ ਲੈ ਕੇ ਜਾਂਦੀ ਆ
ਤੁਸੀਂ ਇਹ ਤਾਂ ਹਿਸਾਬ ਲਾ ਲਓ ਐਦਾਂ
ਬੁੱਗੇ
ਮੰਦੀ
ਐਦਾਂ ਹਿਸਾਬ ਲਾ ਮੇਰਾ ਘਰ ਵਾਲਾ ਕਿੰਨਾ
ਮੈਨੂੰ ਤਾਂ ਪਹਿਲਾਂ ਸਮਝ ਨਹੀਂ ਲੱਗੀ ਗੱਲ ਦੀ ਵੀ ਕੀ ਗੱਲ ਚੱਲਣ
ਹਸਪਤਾਲ ਚ ਬੁੱਗੇ ਦੇਣ ਜਾਂਦੇ ਆਂਟੀ।
ਮੇਰੀ ਤਾਂ ਹਿਸਾਬ ਲਾ ਲਾ ਸਾਬੀ ਮੇਰਾ ਘਰ ਵਾਲਾ ਕਿੰਨਾ ਭੋਲਾ ਵਾ। ਤੇ ਅੱਜ ਜਦੋਂ ਅਸੀਂ ਕਿਤੇ ਗਏ ਹੋਲ ਗਏ ਆਉਂਦਾ ਤਾਂ ਕਹਿੰਦਾ ਉਹ ਨਾ ਸਨ ਬੰਬ ਲੈਣੀ ਸਨ ਬੰਬ ਮੈਂ ਸਨ ਬੰਬ ਨਹੀਂ ਹੁੰਦੀ ਸਨ
ਸਲੋਨ
ਬਾਤ
ਬੰਬ ਹੁੰਦੀ ਆ।
ਕਿਹੜੀ ਸ- ਆ ਅੱਛਾ।
ਸਨ ਬਾਤ ਸਨ ਬਾਤ ਕਹਿੰਦੇ ਨਾ ਮੈਨੂੰ ਲੱਗਾ ਸਨ ਬਾਤ ਕਹਿੰਦੇ ਆ। ਇਹ ਨੀ ਧੁੱਪੇ ਬੜਾ ਮੈਂ ਸਨ ਬਾਤ ਕਰਨੀ ਆ ਤੇ ਸਨ ਬਾਤ ਨਹੀਂ ਸਨ ਬਾਤ ਹੁੰਦੀ ਆ, ਮੈਂ ਠੀਕ ਆ।
ਅੱਛਾ
ਹਾਏ ਰਘਬੀਰ ਵੀਰ ਤੂੰ ਵੀ
ਜੋ ਵੀ ਹੁੰਦੀ ਉਹ ਕਰੀ ਜਾਓ।
ਤੇ ਪਰਸੋਂ ਕਿਤੇ ਵੀ ਹੋਈ ਗੱਲ ਉਹ ਬਾਹਰ ਜਿਹੜੀ ਹੋਈ
ਹੱਥੀ ਕਰ
ਹੈਂ?
ਨਹੀਂ ਐਵੇਂ ਆਂਦੇ
ਜਿਹੜੀ
ਬਾਕੀ ਬੈਂਕਾਂ ਦੇ ਕੰਮ ਬਾਕੀ ਲਿਖਤੀ ਪੜ੍ਹਤੀ
ਬੁੜੀਆਂ ਬੰਨੇ ਪਾ ਦਿੰਦੀਆਂ ਆਣ ਕੇ ਬੰਦਿਆਂ ਨੂੰ
ਜਿਹੜੀ ਪਰਸੋਂ ਕਿਤੇ ਬੂਹੇ ਅੱਗੇ ਗੱਲ ਹੋਈ।
ਬਹੁਤ ਕਿਹੜੀ ਭਲਾ?
ਇਹ ਇਨਸਪੈਕਸ਼ਨ।
ਉਹ ਵੀ ਵੀਰ ਵੀ ਹੱਥ
ਏਦਾਂ ਹੀ ਆਹ ਵਾਲੀ ਨੋ ਵਾਲੀ
ਜਿਹੜਾ ਨਹੀਂ ਇਨਸਪੈਕਸ਼ਨ ਇਨਸਪੈਕਸ਼ਨ ਨੂੰ ਕਿ ਇਨਸਪੈਕਸ਼ਨ ਨੂੰ ਕਹਿੰਦਾ ਇਨਸਪੈਕਸ਼ਨ ਨੇਲ ਐਕਸਪੈਕਸ਼ਨ
ਕੀ ਆਂਦੇ ਨੇ ਚਲੋ ਭਰਾਵਾ ਸਾਨੂੰ ਅੰਗਰੇਜ਼ੀ ਨਹੀਂ ਆਉਂਦੀ
ਅੱਜ ਪਹਿ ਅੱਜ ਪਹਿਲਾ ਵਲੌਗ ਆ ਵੀ ਰਘਬੀਰ ਵੀਰ ਦਾ ਸੀਪ ਲੱਗੀ ਨਹੀਂ ਤੇ ਸਾਰਿਆਂ ਨੂੰ
ਸਾਬੀ ਸਾਬੀ
ਰਘਵੀਰ ਵੀਰ ਦੇ ਖੁੱਲੇ ਰਾਜ।
ਸੁਣ ਮੇਰੀ ਗੱਲ ਸਿਆਣੇ ਨੇ ਗੱਲਾਂ ਸੱਚੀਆਂ ਵਾਂ, ਜਨਾਨੀਆਂ ਜਿਹੜੀਆਂ ਉਹ ਬੰਦੇ ਨੂੰ ਪੜਨੇ ਪਾ
ਹਾਂ।
ਪਰਨੇ ਪਾ
ਦਿੰਦੀਆਂ।
ਪੜਨੇ ਪਾ ਦਿੰਦੀਆਂ।
ਸਹੀ ਗੱਲ ਆ ਨਾ।
ਵਲੌਗ 'ਚ ਇਹ ਸਾਡੇ ਤੇ ਸੀਪ ਲਾਉਂਦਾ ਅੱਜ ਪਹਿਲਾ ਵਲੌਗ ਵੀ ਤੇ ਸੀਪ
ਬਾਕੀ ਇਹ ਗੱਲ ਆ
ਬਾਹੂ ਮੈਂ ਦਿਲੋਂ ਨਹੀਂ ਲਾਉਂਦਾ ਮੈਂ ਕਰਦਾ ਉਦਾਂ ਤੁਹਾਡਾ ਪਿਆਰ।
ਲੱਗੀ
ਆ
ਹੂੰ
ਹੂੰ ਹੂੰ
ਠੀਕ ਆ? ਤੇ ਜੇ ਮੈਂ ਸੀਪ ਲਾਉਂਦੇ ਆ ਗਿਆ ਨਾ ਫਿਰ ਤੁਸੀਂ ਵੀਡੀਓ ਬਣਾਉਣੀ ਨਾ ਮਿਲਦਾ ਇਹ ਵੀ ਗੱਲ ਨਾਲ ਵਾ
ਹਾਂ।
ਕੋਈ ਗੱਲ ਨਹੀਂ ਬੜੇ
ਨਹੀਂ ਹਾਸੇ ਖੇਡੇ ਬੜੇ ਕਰਦਾ ਵਾ ਹਨਾ ਸਮ- ਵੀ ਸੁਭਾਅ ਵਾ ਫਿਰ ਹੂੰ
ਆਪਣੇ ਪਤਾ ਜੋ ਦਿਲ ਚ ਵਾ ਉਹ ਮੂੰਹ ਤੇ ਆ। ਇਹ ਨੀਗਾ ਕਿ ਇੱਥੇ ਕਹਿਣਾ ਬੱਲੇ ਆਂਟੀ ਆ ਗਈ ਬੱਲੇ ਆਂਟੀ ਆ ਗਈ ਚਲੋ ਇਹ ਚੰਗਾ ਚੱਲ ਗਈ ਸਿਰ ਖਾਧਾ ਸੀ ਹਨਾ ਇਹ
ਆਹੋ।
ਹਾਂ ਏਦਾਂ
ਬਸ ਸਾਨੂੰ ਇੰਨਾ ਪਤਾ ਵੀ ਬੁੱਕੇ ਨੂੰ ਬੁੱਕੇ ਕਹਿੰਦੇ।
ਨੀਗਾ ਸਾਡਾ ਕੰਮ
ਆਂਟੀ ਇਹ ਵੀ ਗੱਲ ਪੱਕੀ ਹੋ। ਤੁਸੀਂ ਮੈਨੂੰ ਇਹ ਦੱਸੋ ਵੀ ਹਸਪਤਾਲ 'ਚ ਕੋਈ ਹੱਥੋਂ ਪਤਾ ਲੈਣ ਜਾਂਦਾ ਕਿ ਬੁੱਗੇ ਦੇਣ ਜਾਂਦਾ? ਹੈਂ? ਦੱਸੋ।
ਉਹ ਪਤਾ ਉਹ ਪਤਾ ਉਹ ਪਤਾ ਉਹ ਪਤਾ
ਹੈਂ? ਆਹੋ ਪਤਾ ਥੋ ਨਹੀਂ ਥੋ ਆਪਾਂ ਕਹਿੰਦੇ ਪਤਾ ਥੋ ਕਹਿ ਦਿੰਦੇ ਆ ਉਹੀ ਥੋ ਪਤਾ ਲੈਣ ਜਾਂਦਾ ਕਿ ਬੁੱਗੇ ਦੇਣ ਜਾਂਦਾ?
ਚਲੋ ਹੁਣ ਭਰਾ ਤੁਸੀਂ ਜੋ ਮਰਜ਼ੀ ਕਹਿ ਲਓ।
ਯਾਰ ਏਦਾਂ ਨਹੀਂ ਆ ਉਹ
ਫਲਾਵਰ ਦੇਣ ਜਾਂਦਾ
ਫਲਾਵਰ।
ਭਾਜੀ ਨੇ ਟੀਵੀ ਤੇ ਵੇਖਿਆ ਹੋਣਾ ਭਾਜੀ
ਆਹੋ ਹਾਂ
ਹਾਂ
ਹਨਾ ਤੇ ਇਹ ਚ ਭਾਜੀ ਦੀ ਕੋਈ ਗਲਤੀ ਨਹੀਂ ਆ ਉਹਨਾਂ ਨੇ ਆਪਣੇ ਵੱਲੋਂ ਗੱਲ ਦੱਸੀ ਤੁਸੀਂ ਲੈ ਕੇ ਨਹੀਂ ਉਹਨਾਂ ਨੂੰ ਚਾਅ ਹੀ ਵੀ
ਆਹੋ
ਪਰ ਪਰ ਬੁੱਕੇ ਹੁੰਦੇ ਬੁੱਕੇ ਕੇ ਹੁੰਦਾ ਵਾ।
ਉਹ ਤਾਂ ਉਹ ਤੇ ਵੱਖਰੀ ਗੱਲ ਵਾ ਮੈਨੂੰ ਮੂੰਹੋਂ ਨਿਕਲ ਗਿਆ।
ਉਹ ਭਰਾਵਾ ਹੁਣ ਨਹੀਂ ਪਤਾ ਅਸੀਂ ਸਿੱਧਾ ਨੇ ਦੇਸੀ ਬੰਦੇ
ਯਾਰ ਹੁਣ ਪੰਜਾਬੀ
ਅਸਲ 'ਚ ਦੇਸੀ ਨਹੀਂ ਆ।
ਇੱਕ ਦੇ ਹੁੰਦਾ ਨਾ ਬੰਦਾ ਨਾ ਮੰਨੇ
ਆਪਾਂ
ਪੰਜਾਬੀ ਵੀਰ
ਨਾ
ਆਪਾਂ ਹੈਗੇ ਭਾਜੀ
ਭਰਾ ਹੁਣ ਆਪਣਾ ਵੀ
ਇੱਕ ਦੇ ਬੰਦਾ ਮੰਨੇ ਨਾ ਅਸੀਂ ਮੰਨਦੇ ਆ
ਪਰ ਪੜਿਆ ਲਿਖਿਆ ਵੀਰ ਆ ਤੇ ਸਾਰਾ ਕੁਝ ਸਲਾਹਾਂ ਦੀਦੀ ਦਿੰਦੀ ਆ
ਆਪਾਂ ਹੈਗੇ ਮਾਝੇ ਵਾਲੇ ਸੱਸੇ ਨੂੰ ਸ਼ੀਸ਼ਾ ਕਹਿਣ ਵਾਲੇ ਸ਼ੀਸ਼ੇ ਨੂੰ ਸੱਸਾ ਕਹਿਣ ਵਾਲੇ।
ਵੇ ਤੂੰ ਇੱਕ ਮਾਰ
ਗੱਲ ਆ ਜੇ।
ਨਹੀਂ ਮੈਂ ਸ਼ਰਾਬੀ ਥੋੜੀ ਆ
ਬੁੱਕ ਜੇ ਜੱਟ ਉਸੇ ਵੇਲੇ ਹੀ
ਨਹੀਂ ਆਂਟੀ ਮੈਂ ਸਿੱਧੀ ਸਿੱਧੀ ਆਪਣੀਆਂ ਕਮੀਆਂ ਮੇਰੇ ਮੇਰੇ 'ਚ ਕਮੀਆਂ ਬਹੁਤ ਆ।
ਹੂੰ
ਮੈਂ ਬੈਂਕਾਂ ਦੇ ਕੰਮ ਮੈਂ ਨਹੀਂ ਕਰ ਸਕਦੀ। ਮੈਂ ਏਟੀਐਮ ਮੈਂ ਨਹੀਂ ਚਲਾ ਸਕਦੀ।
ਆਹ ਕੀ ਕਰਨ ਡਈ ਆ
ਨਹੀਂ ਸੱਚੀ ਗੱਲ ਆ ਮੈਂ ਕੁਛ ਨਹੀਂ ਕਰ ਸਕਦੀ ਆਂਟੀ।
ਇਹ ਗੱਲ
ਹੂੰ
ਨਾ ਸਿੱਖੋ ਤੇ ਫਿਰ ਆ- ਆਵੇ ਜਾਵਾਂ ਕੱਲੀ ਤੇ ਜਾਵੇ। ਜਦੋਂ ਮੈਂ ਕਰਦੀ ਹੀ ਨਹੀਂ ਤੇ ਫਿਰ ਆਪਾਂ ਆਪਣੇ
ਹਾਂ
ਇਹ ਆ ਕਿ ਚਲੋ ਮੇਰੀ ਗੱਲਾਂ ਸਿੱਧੀਆਂ ਵਾਂ,
ਸਰਦਾਰ ਨੂੰ
ਹਾਂ ਸਾਰਾ ਕੁਝ ਕਰ
ਲਿਖਤੀ ਪੜ੍ਹਤੀ ਮੇਰੇ ਨਾਲ ਜਿੱਦਾਂ ਮਰਜ਼ੀ ਕੋਈ ਕਰਾ ਲਓ ਮੈਨੂੰ ਸਾਰੇ ਕੰਮ
ਹਾਂ ਅੜ ਗਿਆ
ਆਪਣੇ ਸਰਦਾਰ ਨੂੰ ਸਾਰੇ ਕੰਮ ਸੌਂਪੇ ਤੁਸੀਂ ਕਰਨੇ ਆ ਆਪਣੇ ਹਾਂ ਬਾਕੀ ਗੱਲਾਂ ਕਹਿਣੀਆਂ ਨਹੀਂ ਮੇਰੇ ਘਰ ਵਾਲੇ ਨੂੰ ਆਉਂਦੀਆਂ ਉਹ ਮੈਂ ਦੱਸ ਦਿੰਦੀ ਆ
ਆਉਂਦੇ ਲਿਖਤੀ ਪੜ੍ਹਤੀ ਆਪਾਂ ਪੂਰੇ ਪਰ- ਕਰ ਸਕਦੇ ਹਾਂ। ਗੱਲਾਂ ਮੇਰੀਆਂ ਗੱਲਾਂ ਸਿੱਧੀਆਂ
ਅਸਲ 'ਚ ਸਰਦਾਰ ਜੀ ਹੈ ਨਾ ਤਾਂ ਕਰਕੇ ਫੇਰ। ਸਰਦਾਰ ਜੀ ਨੇ ਹਾਂ
ਇਹ ਕਹਿੰਦੇ ਹੁੰਦਾ ਨਾ ਕਿ ਜਿਹੜਾ ਬੰਦਾ ਇਹੋ ਜਿਹੇ ਟ੍ਰੈਂਡ ਚੋਂ ਲੰਘਿਆ ਹੋਵੇ ਜੋ ਸਾਡਾ ਵਾਰਾ ਪਰ ਹੈ ਭਰਾਵਾ ਅਸੀਂ ਇਹ ਕੰਮ ਤੋਂ ਨਹੀਂ ਲੰਘੇ ਹੈਗੇ।
ਆ ਕਿਹਦੀ ਚਾਹ ਵਾ ਪੀਣਾ ਫਿਰ ਮਾਸਾ
ਠੀਕ ਆ ਨਾ
ਜਦੋਂ ਸਾਡਾ ਵਾਰਾ ਪਿਆ ਉਦੋਂ ਊੜਾ ਊਠ ਹੁੰਦਾ ਸੀ।
ਐੜਾ ਅੱਖ ਹੁੰਦੀ ਸੀ।
ਐੜਾ ਵੀ ਹੁੰਦਾ ਸੀ
ਐੜਾ ਅੰਬ ਹੁੰਦਾ ਸੀ।
ਐੜਾ ਅੱਖ ਵੀ ਹੁੰਦੀ ਸੀ।
ਆਹੋ ਤੇ ਹੁਣ ਹੋ ਗਿਆ ਵਾ ਵੀ ਊੜਾ ਹੈ ਹੀ ਨਹੀਂ ਹੁਣ ਬਹੁਤ ਔਖਾ ਊੜਾ ਆਉਣ ਡਿਆ
ਹੁਣ ਬੱਬਾ ਬੁੱਗੇ ਹੋ ਗਏ ਆ
ਹੁਣ ਸਭ
ਵਾ।
ਸਹੀ ਗੱਲ ਇਹ ਗੱਲ ਹੈ ਹੂੰ।
ਕੁਝ ਵੱਖਰਾ ਹੋ ਗਿਆ
ਊੜਾ ਤਾਂ ਮੁਕਾ ਹੀ ਦਿੱਤਾ ਹੁਣ ਚਲੋ ਫੇਰ ਨਵੇਂ ਸਿਰੇ ਚੱਲ ਪਿਆ ਵਾ।
ਬਾਕੀ ਚਲੋ ਅਸੀਂ ਧੰਨਵਾਦ ਕਰਦੇ ਹਾਂ ਸੁੱਖ ਦਾ
ਗੱਲ ਵੇ ਆ ਹੁਣ ਬੱਬਾ ਬੁ-
ਹੈ
ਇਹ ਪੜ੍ਹੀ ਲਿਖੀ ਸਾਡੀ ਟੀਮ ਚ ਆਈ ਆ ਤੇ ਥੋੜੀਆਂ ਬਹੁਤੀਆਂ ਗੱਲਾਂ ਦੀ ਸਾਨੂੰ ਜਾਣੂ ਕਰਾਉਂਦੀ ਆ।
ਹੁਣ ਬੱਬਾ ਬੁੱਗੇ ਹੋ ਗਏ ਆ। ਨਹੀਂ ਵੀ ਸੁੱਖ ਹੁਣ ਬੱਬਾ ਬੁੱਗੇ ਹੋ ਗਏ ਆ।
ਨਾ ਬਾਬਾ ਬੁੱਗੇ ਹੋ ਗਏ।
ਆਹ
ਵਾਹ।
ਪਹਿਲਾਂ ਬਾਬਾ ਬਾਲਟੀ ਸੀ।
ਆ।
ਪਹਿਲਾਂ ਬਾਬਾ ਬਾਲਟੀ ਸੀ।
ਬਸ ਬਣ ਗਈ ਗੱਲ
ਚਾਹ ਪੀ ਲਓ ਸਾਰੇ ਜਣੇ ਚਾਹ ਤੇ ਪਤੀਲੇ 'ਚ ਵੀ ਹੋਣੀ ਹੈ
ਠੀਕ ਆ ਫਿਰ।
ਤੇ ਮੈਂ ਕਹਿੰਦਾ ਜੀ ਜਿਹੜੇ ਆਪਾਂ ਉਹਦਾ ਆਪੋ ਆਪਣੀ ਹਰੇਕ ਦੀ ਬੰਦੇ ਦੀ ਚੋਇਸ ਹੁੰਦੀ ਆ ਪਰ
ਜੇ
ਹੂੰ
ਜਦੋਂ ਵੱਡੇ ਸੈਲੀਬ੍ਰੇਟ ਕਰਨਾ ਇਦਾਂ ਕਰਿਆ ਕਰੋ।
ਹੂੰ
ਹੂੰ।
ਇੱਕ ਤੇ ਖਰਚਾ ਘੱਟ
ਹਾਂ
ਹੂੰ
ਤੇ ਬਲੱਡ ਸਰਕੂਲੇਸ਼ਨ ਜਿਹੜਾ ਹੁੰਦਾ ਵਾ ਬਲੱਡ ਸਰਕੂਲੇਸ਼ਨ ਉਹ ਬੰਦੇ ਦਾ ਪੂਰਾ ਵਧੀਆ ਚੱਲਦਾ ਵਾ।
ਹੂੰ
ਹਾਂ
ਹੂੰ
ਹਾਂ ਹੱਸ ਖੇਡ ਕੇ
ਆਂਦਾ ਹੱਸਣਾ ਖੇਡਣਾ ਮਨਕਾ ਚਾਓ।
ਹਾਂ ਨੱਚ ਟੱਪ ਕੇ
ਹੂੰ
ਸਹੀ।
ਸਾਡਾ ਹੋਰ ਖੂਨ ਵਧੀਆ
ਆਪਣਾ ਵੇਲੇ ਆਪਣਾ ਕਰ ਲਿਆ ਨਾਲੇ ਸਸਤਾ ਧੜਾ।
ਚਿਲ ਫਿਲ ਕਰ ਲਿਆ।
ਬਸ।
ਹੁਣ ਇਹ ਵੀ ਸੌਖਾਂ ਦੀ ਪੈਸਾ ਨਹੀਂ ਮੈਂ ਲੈਣਾ
ਨਾਲੇ ਪੁੰਨ ਨਾਲੇ ਫਲੀਆਂ
ਨਹੀਂ ਨਹੀਂ ਯਾਰ
ਹੂੰ
ਉਹ ਆਂਦੀ ਹੁਣ ਬਰਗਰ ਦੇ ਕਾਹਦੇ ਪੈਸੇ ਲੈਣੇ ਜਾਂ ਤੇ ਰਾਏ ਹੱਟ
ਨਹੀਂ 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 ਉਹ ਦਵਾਂਗੇ ਸ਼ਗਨ ਦਾ ਪੱਕਾ।
ਨਾਲੇ ਪੁੰਨ ਨਾਲੇ ਫਲੀ- ਫਲੀਆਂ ਤੇ ਨਾਲੇ 버ਗਰ।
ਨਹੀਂ ਮੇਰੀ ਗੱਲ ਸੁਣੋ ਆਂਟੀ ਨਾਲੇ ਪੁੰਨ ਨਾਲੇ ਫਲੀਆਂ।
ਮੇਰੀ ਜ਼ਬਾਨ ਸੜ ਗਈ ਤੇ ਮੈਂ ਕਿਹਾ ਵੀ।
ਆਂਦੀ ਮੇਰੀ ਜ਼ਬਾਨ ਸੜ।
ਤੇ ਮੈਂ ਤਾਂ ਆਖਿਆ ਵੀ ਮੈਂ ਨਹੀਂ ਪੈਸੇ ਲੈਣੇ। ਵਾਹਿਗੁਰੂ ਆ ਭੈਣ ਜ਼ਬਾਨ ਤੇਰੀ ਹੋਰ ਲੰਮੀ ਹੋਵੇ।
ਦਵਾਂਗੇ ਦਵਾਂਗੇ ਕੋਈ ਨਹੀਂ ਤੇ ਇਹ ਆ ਮੈਂ ਕਹਿੰਦਾ ਸਾਬੀ ਬਰਥਡੇ ਇੱਕ ਦਾ ਹੋ ਗਿਆ।
ਦੁਖੀ ਤੁਸੀਂ ਹੋਣਾ ਮੇਰੀ ਜ਼ਬਾਨ ਤੋਂ ਵੇਖ ਲਓ ਪਹਿਲਾਂ
ਹੈ
ਦੋ ਵਲੌਗ ਬਣ ਕੇ ਤੀਜੀ ਵੀਡੀਓ ਬਣ ਚੱਲੀ ਆ ਸਾਡੀ।
ਆ
ਹਾਂ।
ਇੱਕ ਪੰਜ ਤੀਨ ਗਾਜ ਹੋ ਗਏ ਸਾਡੇ
ਸਹੀ ਗੱਲ।
ਸਾਡੇ ਹੋ ਗਏ ਆ।
ਲੋਕਾਂ ਦੇ ਦੋ ਹੁੰਦੇ ਆ।
ਤੇ ਬਾਕੀ ਖੁਸ਼ ਦਿਲ ਟਾਈਮ ਪਾਸ ਹੋ ਗਿਆ ਰਲ ਮਿਲ ਕੇ
ਸਾਡੇ ਤਿੰਨ ਹੋ ਗਏ ਆ।
ਹਾਂ ਬਾਕੀ ਇੱਕ ਵਲੌਗ ਚ ਤੁਸੀਂ ਸਾਡੇ ਗਿੱਧੇ ਗੁੱਦੇ ਵੇਖ ਲਿਓ
ਹਨਾ
ਹੂੰ।
ਰਘਬੀਰ ਬਲਜੀਤ ਵਲੌਗ ਚ।
ਤੇ ਅੱਜ ਦੇ ਦਿਨ ਹੀ ਆ
ਇੱਕ ਵੀ ਬਜੀਤ
ਵਲੌਗ
ਅੱਜ ਸੁੱਖ ਦਾ ਵਲੌਗ ਅੱਜ ਸੁੱਖ ਦਾ ਵਲੌਗ ਕਹਿੰਦੇ ਜਨਮ ਦਿਨ ਹੀ ਨਾ ਤੇ ਆਪਾਂ ਜਿਹੜੇ ਮੁੰਡੇ ਦਾ ਰਿਸ਼ਤਾ ਕਰਾਇਆ ਖਜਾਲਿਓ ਸਾਡੇ ਬੱਬੂ ਦਾ ਸੁੱਖ ਦੇ ਜਨਮ ਦਿਨ ਵਾਲੇ ਦਿਨ ਹੀ ਉਹਦੇ ਘਰ ਅੱਜ 3 ਵਜੇ ਮੁੰਡਾ ਆਇਆ।
ਹੂੰ ਪਤਾ ਗੱਲ ਕੀ ਆ?
ਹੂੰ ਖੁਸ਼ੀ ਹੋਈ।
ਬੋਲਿਆ ਚੱਲਿਆ ਮਾਫ ਸਾਡੇ ਵੱਲੋਂ ਗੱਲ ਏਦਾਂ ਵਾ ਜੇ ਮੇਰੇ 'ਚ ਕੋਈ ਕਮੀ ਹੈ ਤੇ ਉਹ ਪੂਰਾ ਕਰਦੇ ਆ ਮੈਨੂੰ ਠੀਕ
ਇਹ ਐਂਟਰਟੇਨਮੈਂਟ ਹੈ ਜੀ ਇੱਕ
ਹਾਂ ਸਹੀ ਗੱਲ।
ਹੀ ਨਹੀਂ ਗੱਲ? ਜੇ ਉਹਨਾਂ 'ਚ ਕੋਈ ਕਮੀ ਤੇ ਮੈਂ ਉਹਨਾਂ ਨੂੰ ਪੂਰਾ ਕਰ ਦਿੰਦੀ
ਬਾਕੀ ਸਾਡਾ ਹਾਸਾ ਖੇਡਾ ਸੀ।
ਸੁੱਖ ਦੇ
ਇਹਨੂੰ ਹੀ ਕਹਿੰਦੇ
ਕਿੱਦਾਂ ਹੀ ਇਹ
ਦੁਬਾਰਾ ਤਾਂ ਫੇਰ ਸੁੱਖ ਦੇ ਬਰਥਡੇ ਦੀਆਂ ਵਧਾਈਆਂ ਨਾਲੇ ਜਿਹੜਾ ਨਿੱਕਾ ਜਿਹਾ ਕਾਕਾ ਹੋਇਆ ਉਹਦੇ ਜਨਮ ਦਿਨ ਦੀਆਂ ਵਧਾਈਆਂ
ਹਾਂ ਉਹਦੀਆਂ ਵਧਾਈਆਂ।
ਉਹਦੀਆਂ ਵੀ ਜਨਮ ਦਿਨ ਦੀਆਂ ਬਹੁਤ ਬਹੁਤ
ਹਾਂ ਠੀਕ ਆ ਜੀ ਹੁਣ ਬਣਾਈਆਂ video okay okay bye bye bye.
ਮਿਲਦੇ ਆ ਅਗਲੇ ਵਲੌਗ ਦੇ ਨਾਲ।
ਧੰਨਵਾਦ ਜੀ।